ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਹੋਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਮੇਰੇ ਵੀਰ ਤੇ ਭੈਣ, ਠੀਕ ਹੈ ਜੀ, ਰਿਐਕਸ਼ਨ ਵੀਡੀਓ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦੇ ਜਿਹੜੀ, ਠੀਕ ਹੈ ਜੀ, ਟੂਲ ਆ ਉਹਨਾਂ ਨੂੰ ਮਿਲਣਗੇ ਕਿ ਨਹੀਂ ਮਿਲਣਗੇ, ਅੱਜ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਫਿਲਹਾਲ ਤਾਂ, ਠੀਕ ਹੈ ਜੀ, ਆਪਾਂ ਤੁਹਾਨੂੰ ਦੱਸ ਦਈਏ, ਠੀਕ ਹੈ ਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਹੀ ਜਿਹੜੇ ਰਿਐਕਸ਼ਨ ਵੀਡੀਓ ਬਣਾਉਂਦੇ ਆ ਤੇ ਉਹਨਾਂ ਨੂੰ ਜਿਹੜੇ ਟੂਲ ਆ ਹੁਣ ਬਿਲਕੁਲ ਨਹੀਂ ਮਿਲਣਗੇ, ਕਿਉਂਕਿ ਫੇਸਬੁੱਕ ਜਮਾਂ ਨਹੀਂ ਇਹ ਕਹਿੰਦਾ ਵੀ ਤੁਸੀਂ ਕਿਸੇ ਦੀ ਵੀਡੀਓ ਚੱਕ ਕੇ, ਠੀਕ ਹੈ ਜੀ, ਆਪਣੇ ਅਪਲੋਡ ਕਰਕੇ, ਠੀਕ ਹੈ ਜੀ, ਤੇ ਪੈਸੇ ਕਮਾਓ, ਕਿਉਂਕਿ ਉਹ ਕਿਸੇ ਦਾ ਕੰਟੈਂਟ ਹੁੰਦਾ ਵਾ, ਅਗਲੇ ਨੇ ਵੀ ਆਪਦੀ ਮੁਸ਼ਕਲ ਦੇ ਨਾਲ ਬਣਾਇਆ ਹੁੰਦਾ ਤੇ ਇੱਕੋ ਹੀ ਕੰਟੈਂਟ ਤੋਂ ਕੋਈ ਵਾਰ-ਵਾਰ ਪੈਸੇ ਨਹੀਂ ਦਿੰਦਾ। ਜੇ ਦਿੰਦਾ ਵਾ ਤਾਂ ਤੁਸੀਂ ਤੁਹਾਨੂੰ ਪ੍ਰੋਬਲਮ ਆਵੇਗੀ ਤੇ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਹੀ ਦੱਸਾਂਗੇ। ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਜੇ ਪਿਛਲੇ ਸਮੇਂ ਵਿੱਚ ਆਪਾਂ ਜਾਈਏ ਤਾਂ ਰਿਐਕਸ਼ਨ ਵੀਡੀਓ ਤੋਂ ਬਹੁਤ ਜਣੇ ਲੋਕਾਂ ਨੇ ਪੈਸੇ ਬਹੁਤ ਕਮਾਏ ਆ ਤੇ ਜਿੱਦਾਂ ਕਿ, ਠੀਕ ਆ ਜੀ, ਬਹੁਤ ਕਮਾਈ ਕੀਤੀ ਆ। ਤੇ ਜਿਹੜੇ ਆਪਾਂ ਵੇਖੀਏ ਤਾਂ ਪਿਛਲੇ ਸਮੇਂ ਦੇ ਵਿੱਚ ਰਿਐਕਸ਼ਨ ਵੀਡੀਓ ਪਾ ਪਾ ਕੇ ਜਿਹੜੇ ਲੋਕਾਂ ਨੇ, ਠੀਕ ਹੈ ਜੀ, ਆਪਦੇ ਟੂਲ ਵੀ ਖੁਲ੍ਹਾਏ ਹੋਏ ਆ। ਤੇ ਹੁਣ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਰਿਐਕਸ਼ਨ ਵੀਡੀਓ ਜੇ ਬਣਾਉਂਦੇ ਆ, ਠੀਕ ਹੈ ਜੀ, ਜਾਂ ਤੁਸੀਂ ਅਪਲੋਡ ਕਰਦੇ ਆ ਤੇ ਤੁਹਾਨੂੰ ਜਿਹੜੇ ਟੂਲ ਆ ਉਹ ਬਿਲਕੁਲ ਨਹੀਂ ਮਿਲਣਗੇ। ਇਹ ਮੇਰਾ ਨਹੀਂ ਕਹਿਣਾ, ਇਹ ਫੇਸਬੁੱਕ ਦਾ ਕਹਿਣਾ ਵਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ, ਜਿਹੜੇ ਰਿਐਕਸ਼ਨ ਵੀਡੀਓ ਬਣਾਉਂਦੇ ਆ, ਠੀਕ ਹੈ ਜੀ। ਤੇ ਰਿਐਕਸ਼ਨ ਵੀਡੀਓ ਤੁਸੀਂ ਜਿਹੜੀਆਂ ਬਣਾਉਣੀਆਂ ਵਾ ਉਹ ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹਨਾਂ ਦਾ ਕੋਈ ਫਾਇਦਾ ਨਹੀਂਗਾ ਬਣਾਉਣ ਦਾ। ਤੁਹਾਨੂੰ ਜਿਹੜੇ ਜਿੱਦਾਂ ਕਿ ਟੂਲ ਹੋ ਗਿਆ, ਐਡ ਔਨ ਰੀਲ ਹੋ ਗਿਆ, ਸਟਾਰ ਹੋ ਗਿਆ, ਬੋਨਸ ਹੋ ਗਿਆ, ਠੀਕ ਹੈ ਜੀ, ਚਾਹੇ ਹੋ ਗਿਆ ਇਨਸਟ੍ਰੀਮ ਐਡ। ਇਨਸਟ੍ਰੀਮ ਐਡ ਤਾਂ ਫਿਲਹਾਲ ਹੁਣ ਫੇਸਬੁੱਕ ਨੇ ਬਿਲਕੁਲ ਬੰਦ ਕਰ ਦਿੱਤਾ ਵਾ ਤੇ ਇਸ ਦੇ ਲਈ ਤੁਹਾਨੂੰ ਕੰਟੈਂਟ ਟੂਲ ਹੀ ਮਿਲੂਗਾ ਜਿਹੜਾ, ਠੀਕ ਹੈ ਜੀ। ਤੇ ਤੁਸੀਂ ਅੱਗੇ ਤੁਹਾਨੂੰ ਦੱਸਦੇ ਹਾਂ ਜਿਹੜੀਆਂ ਤੁਸੀਂ ਰਿਐਕਸ਼ਨ ਵੀਡੀਓ ਬਣਾਉਂਦੇ ਆ, ਕਿਸੇ ਦੇ ਚੱਕ ਕੇ ਕੰਟੈਂਟ ਅਪਲੋਡ ਕਰਦੇ ਆ, ਤਾਂ ਉਹ ਜਿਹੜੇ ਕੰਟੈਂਟ ਤੁਸੀਂ ਅਪਲੋਡ ਕਰੀ ਜਾਂਦੇ ਤੇ ਫਿਲਹਾਲ ਪਿੱਛੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਕਰਤੇ ਹੋਣਗੇ, ਤੇ ਜਿਹਦਾ ਕੰਟੈਂਟ ਆ ਉਹ ਉਹ ਤੁਹਾਡੇ ਤੇ ਅੱਗੇ ਰਿਪੋਰਟ ਵੀ ਮਾਰ ਸਕਦਾ ਵਾ, ਤੁਹਾਡੀ ਆਈਡੀ ਜਿਹੜੀ ਬਿਲਕੁਲ ਬੰਦ ਹੋ ਸਕਦੀ ਆ। ਤੇ ਹੁਣ ਤਾਂ ਵੈਸੇ ਇਹ ਚੀਜ਼ਾਂ ਦੀ ਲੋੜ ਹੀ ਨਹੀਂ, ਫੇਸਬੁੱਕ ਦਾ ਜਿਹੜਾ ਏ ਆਈ ਛੱਡਿਆ ਹੋਇਆ ਵਾ, ਠੀਕ ਆ ਜੀ, ਉਹ ਤੁਹਾਨੂੰ ਕਦੇ ਨਾ ਕਦੇ ਇਹ ਚੀਜ਼ ਜ਼ਰੂਰ ਫੜ ਲੈਂਦੇ ਤੇ ਤੁਹਾਡੀ ਜਿਹੜੀ ਆਈਡੀ ਉਹ ਬਿਲਕੁਲ ਡਿਸੇਬਲ ਵੀ ਹੋ ਸਕਦੀ ਹੈ, ਬੰਦ ਵੀ ਹੋ ਸਕਦੀ ਹੈ, ਤੇ ਤੁਹਾਡੇ ਟੂਲ ਜਿਹੜੇ ਆ ਉਹ ਜਿਹੜੇ ਆ ਉਹ ਬਿਲਕੁਲ ਰੈੱਡ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਮਿਲੇ ਹੋਏ ਆ। ਜੇ ਤੁਸੀਂ ਹੁਣ ਵੀ, ਠੀਕ ਹੈ ਜੀ, ਰਿਐਕਸ਼ਨ ਵੀਡੀਓ ਤੇ ਵਰਕ ਕਰਦੇ ਆ ਤਾਂ ਤੁਸੀਂ ਆਪਦੇ ਕੰਟੈਂਟ ਜਿਹੜੇ ਵਧੀਆ ਬਣਾ ਕੇ ਅਪਲੋਡ ਕਰੋ ਤੇ ਰਿਐਕਸ਼ਨ ਵੀਡੀਓ ਬਣਾਉਣੀਆਂ ਜਿਹੜੀਆਂ ਬੰਦ ਕਰੋ। ਫਿਲਹਾਲ ਆਪਾਂ ਇੰਨਾ ਹੀ ਤੁਹਾਨੂੰ ਦੱਸਣਾ ਸੀਗਾ। ਤੇ ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਠੀਕ ਹੈ ਜੀ, ਜੇ ਤੁਸੀਂ ਰਿਐਕਸ਼ਨ ਵੀਡੀਓ ਬਣਾਉਂਦੇ ਆ, ਠੀਕ ਹੈ ਜੀ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਬਣਾ ਸਕਦੇ ਆ ਜਿਹਦੇ ਨਾਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਟੂਲ ਜਿਹੜੇ ਉਹ ਮਿਲ ਸਕਣ। ਤੁਹਾਨੂੰ ਆਪਾਂ ਦੱਸਦੇ ਹਾਂ, ਜਿੱਦਾਂ ਕਿ ਤੁਸੀਂ, ਠੀਕ ਹੈ, ਕੀ ਕਰਦੇ ਆ, ਕੁਛ ਲੋਕ ਆ ਜਿਹੜੇ ਉਹ ਜਿਹੜੀ ਕਿਸੇ ਦੀ ਵੀਡੀਓ ਚੱਕਦੇ ਆ, ਉਹਦੇ ਉੱਪਰ, ਠੀਕ ਹੈ ਜੀ, ਫੁੱਲ ਜਿਹੜੀ ਵੀਡੀਓ ਹੁੰਦੀ ਆ ਉਹਦਾ ਕਿਸੇ ਦੀ ਜਿਹੜੀ ਆ ਪੂਰੀ ਸਕਰੀਨ ਕਿਸੇ ਉਹ ਵੀਡੀਓ ਡੁਪਲੀਕੇਟ ਦੀ ਲੈ ਕੇ ਤੇ ਆਪਣੀ ਉੱਪਰ ਥੋੜ੍ਹੀ ਜਿਹੀ ਸਕਰੀਨ ਲਾ ਕੇ ਜਿਹੜੀ ਆ ਉਹਦੇ ਤੇ ਬੋਲਦੇ ਆ, ਜਾਂ ਕੁਛ ਕ੍ਰੀਏਟਰ ਜਿਹੜੇ ਹੈਗੇ ਆ ਉਹ ਬੋਲਦੇ ਵੀ ਨਹੀਂ ਹੈਗੇ ਤੇ ਇਕੱਲੀ ਸਕਰੀਨ ਲਾ ਦਿੰਦੇ ਆ, ਤੇ ਕੁਛ ਕ੍ਰੀਏਟਰ ਜਿਹੜੇ ਹੁੰਦੇ ਆ ਉਹ ਕਿਸੇ ਦੀ ਵੀਡੀਓ ਚੱਕ ਕੇ ਹੀ ਸਿੱਧਾ ਜਿਹੜਾ ਅਪਲੋਡ ਕਰ ਦਿੰਦੇ ਆ। ਇਹ ਸਾਰਾ ਕੁਛ ਬਿਲਕੁਲ ਗਲਤ ਆ। ਤੇ ਕੁਛ ਲੋਕ ਜਿਹੜੇ ਕੀ ਕਰਦੇ ਆ, ਤੁਹਾਨੂੰ ਮੈਂ ਦੱਸਦਾ ਵਾਂ, ਅੱਧੀ ਸਕਰੀਨ ਆਪਦੀ ਲਾ ਲੈਂਦੇ ਆ ਤੇ ਅੱਧੀ ਲਾ ਲੈਂਦੇ ਆ ਕਿਸੇ ਦੀ। ਇਹ ਵੀ ਬਿਲਕੁਲ ਗਲਤ ਆ, ਇੱਦਾਂ ਵੀ ਨਹੀਂ ਚੱਲੂਗਾ। ਜੇ ਤੁਸੀਂ ਰਿਐਕਸ਼ਨ ਵੀਡੀਓ ਬਣਾਉਣੀ ਹੈ ਤੇ ਤੁਹਾਨੂੰ ਆਪਾਂ ਦੱਸਦੇ ਹਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਹਿੰਦੇ ਆ ਸਾਨੂੰ ਫੇਸਬੁੱਕ, ਠੀਕ ਹੈ ਜੀ, ਪੈਸੇ ਦੇਵੇ ਕਮਾਉਣ ਵਾਸਤੇ ਤੇ ਸਾਨੂੰ ਟੂਲ ਵੀ ਦੇਵੇ, ਤੇ ਤੁਹਾਨੂੰ ਆਪਾਂ ਦੱਸਾਂਗੇ ਤੁਸੀਂ ਰਿਐਕਸ਼ਨ ਵੀਡੀਓ ਜੇ ਬਣਾਉਣੀ ਆ ਤਾਂ ਕਿਵੇਂ ਬਣਾਉਣੀ ਆ। ਮੇਰੇ ਕਹਿਣ ਦਾ ਮਤਲਬ ਜੇ ਤੁਸੀਂ ਆਪਦਾ ਕੰਟੈਂਟ ਬਣਾਓਗੇ ਤਾਂ ਬਾਹਲੀ ਵਧੀਆ ਗੱਲ ਆ, ਤੇ ਜੇ ਤੁਸੀਂ ਰਿਐਕਸ਼ਨ ਵੀਡੀਓ ਤੇ ਵਰਕ ਵੀ ਕਰਨਾ ਤੇ ਤੁਸੀਂ ਕਿਵੇਂ ਬਣਾ ਸਕਦੇ ਹੋ। ਦੇਖੋ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵਾਂ, ਜਿਵੇਂ ਤੁਹਾਡੇ ਤੋਂ ਤੁਸੀਂ ਰਿਐਕਸ਼ਨ ਵੀਡੀਓ ਕਿਸੇ ਦੀ, ਠੀਕ ਹੈ ਜੀ, ਡਾਊਨਲੋਡਿੰਗ ਕੀਤੀ ਆ, ਉਹ ਵੇਖੋ ਤੁਸੀਂ ਜੇ ਇੱਕ ਮਿੰਟ ਦੀ ਹੈ ਤੇ ਤੁਸੀਂ ਕੀ ਕਰਨਾ ਵਾ, ਠੀਕ ਹੈ ਜੀ, ਤੁਹਾਡੀ ਘੱਟੋ ਘੱਟ ਡੇਢ ਮਿੰਟ ਦੀ ਵੀਡੀਓ, ਠੀਕ ਹੈ ਜੀ, ਪਹਿਲਾਂ ਲੱਗੀ ਹੋਣੀ ਚਾਹੀਦੀ ਹੈ ਤੇ ਡੇਢ ਮਿੰਟ ਦੀ ਹੀ ਪਿੱਛੇ ਲੱਗੀ ਹੋਣੀ ਹੈ ਚਾਹੀਦੀ ਹੈ, ਤੇ ਰਿਐਕਸ਼ਨ ਵੀਡੀਓ ਜਿਹੜੀ ਹੈ ਤੁਸੀਂ ਉਹਦੇ ਵਿਚਕਾਰ ਲਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀ ਤੁਹਾਡੀ ਜਿਵੇਂ ਡੇਢ ਡੇਢ ਮਿੰਟ ਦੀ ਤੁਹਾਡੀ ਚਾਰਾਂ ਮਿੰਟਾਂ ਦੀ ਵੀਡੀਓ ਬਣੂਗੀ ਉਹ, ਠੀਕ ਹੈ ਜੀ, ਤੁਸੀਂ ਅਪਲੋਡ ਕਰੋਗੇ, ਠੀਕ ਹੈ ਜੀ, ਸਮਝ ਗਏ ਹੋਵੋਗੇ ਤੁਸੀਂ ਧਿਆਨ ਦੇ ਨਾਲ। ਮੇਰੇ ਕਹਿਣ ਦਾ ਮਤਲਬ ਪਹਿਲਾਂ ਵੀਡੀਓ ਤੁਸੀਂ ਆਪਦੀ ਲਾਓ ਵਿਚਕਾਰ, ਠੀਕ ਹੈ ਜੀ, ਜਿਹੜੀ ਰਿਐਕਸ਼ਨ ਵੀਡੀਓ ਬਣਾਉਂਦੇ ਆ ਉਹਦੀ ਵਿਚਕਾਰ ਉਹਦੀ ਵੀਡੀਓ ਲਾਓ ਤੇ ਲਾਸਟ ਤੇ ਤੁਸੀਂ ਆਪਦੀ ਵੀਡੀਓ ਫੇਰ ਲਾਓ, ਤਾਂ ਕਿ ਫੇਸਬੁੱਕ ਨੂੰ ਐਂ ਲੱਗੇ ਇਹ ਆਪਦਾ ਓਰੀਜਨਲ ਵਰਕ ਕਰਦੇ ਆ, ਠੀਕ ਹੈ ਜੀ। ਤੇ ਜੇ ਤੁਸੀਂ ਰਿਐਕਸ਼ਨ ਵੀਡੀਓ ਜਿੱਦਾਂ ਕਿ ਤੁਸੀਂ ਬਣਾ ਰਹੇ ਹੋ, ਠੀਕ ਹੈ ਜੀ, ਮੂਹਰੇ ਸਕਰੀਨ ਦੇ ਉੱਪਰ ਲਾ ਕੇ ਤੇ ਫੁੱਲ ਸਕਰੀਨ ਤੇ ਲਾ ਕੇ ਉੱਪਰ ਥੋੜ੍ਹੀ ਜਿਹੀ ਸਕਰੀਨ ਆਪਦੀ ਲਾ ਦਿੰਦੇ ਆ, ਇੱਦਾਂ ਤੁਹਾਨੂੰ ਨਾ ਤਾਂ ਟੂਲ ਮਿਲਣਗੇ ਤੇ ਤੁਸੀਂ ਫੇਸਬੁੱਕ ਤੋਂ ਇੱਕ ਰੁਪਈਆ ਵੀ ਨਹੀਂ, ਠੀਕ ਹੈ ਜੀ, ਕਮਾ ਸਕਦੇ। ਇਹ ਗੱਲ ਮੇਰੀ ਅੱਜ ਦੀ ਤੁਸੀਂ ਯਾਦ ਰੱਖ ਲਿਓ। ਤੇ ਜੇ ਤੁਸੀਂ ਕਮਾ ਵੀ ਲਏ, ਤੁਹਾਡੇ ਟੂਲ ਖੁੱਲ੍ਹ ਵੀ ਗਏ ਬਾਈ ਚਾਂਸ, ਪਹਿਲੀ ਗੱਲ ਤਾਂ ਤੁਹਾਨੂੰ ਕੁਛ ਮਿਲਣਾ ਹੀ ਨਹੀਂਗਾ, ਤੇ ਬਾਈ ਚਾਂਸ ਤੁਸੀਂ ਪੈਸੇ ਜਿਹੜੇ ਲੋਕ ਕਮਾਉਂਦੇ ਵੀ ਪਏ ਆ ਉਹਨਾਂ ਨੂੰ ਲੱਗਦਾ ਵੀ ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਹੈ ਜੀ, ਅਸੀਂ ਪੈਸੇ ਕਮਾ ਰਹੇ ਹਾਂ, ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਬਿਲਕੁਲ ਵੀ ਨਹੀਂ ਆਉਣੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਇੱਦਾਂ ਦੀਆਂ ਵੀਡੀਓ ਹੋਰ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਰਿਐਕਸ਼ਨ ਵੀਡੀਓ ਆਪਾਂ ਤੁਹਾਨੂੰ ਦੱਸਿਆ ਵੀ ਕਿੱਦਾਂ ਬਣਾਓ, ਠੀਕ ਹੈ ਜੀ, ਇੱਦਾਂ ਵੀਡੀਓ ਬਣਾਉਂਗੇ ਤਾਂ ਤੁਹਾਨੂੰ ਸਾਰੇ ਟੂਲ ਵੀ ਮਿਲਣਗੇ, ਤੇ ਜੇ ਤੁਸੀਂ ਆਪਦੀ ਮਰਜ਼ੀ ਨਾਲ ਵਰਕ ਕਰੋਗੇ ਤਾਂ ਤੁਸੀਂ ਤੁਹਾਨੂੰ ਤੁਹਾਡਾ ਹੀ ਨੁਕਸਾਨ ਹੋਣਾ ਵਾ, ਕਿਸੇ ਦਾ ਕੁਛ ਨਹੀਂ ਜਾਣਾ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜਾਣਕਾਰੀ ਵਾਲੀਆਂ, ਤੇ ਆਪਣੇ YouTube channel ਨੂੰ, ਠੀਕ ਹੈ ਜੀ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ ਵੀਡੀਓ ਲੈ ਕੇ ਆਈਏ, ਠੀਕ ਹੈ ਜੀ, ਜੋ ਫੇਸਬੁੱਕ ਅਪਡੇਟ ਦਿੰਦੀ ਆ। ਓਕੇ ਜੀ, ਧੰਨਵਾਦ, ਬਾਏ ਬਾਏ।